ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਪੱਖ ਤੇ ਹੁਣ ਤੱਕ ਦੀ ਇੱਕ ਵੱਡੀ ਬ੍ਰੇਕਿੰਗ ਨਿਊਜ਼ ਲੈ ਕੇ ਹਾਜ਼ਰ ਹੋ ਚੁੱਕਿਆ ਜੀ। ਤੇ ਵੱਡੀ ਬ੍ਰੇਕਿੰਗ ਨਿਊਜ਼ USA ਦੇ ਨਾਲ ਸੰਬੰਧਿਤ ਹੈ ਜੀ। ਤੇ USA ਦੇ ਵਿੱਚ ਜੇਕਰ ਤੁਸੀਂ ਵੀ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਹਾਸਲ ਕਰਨਾ ਚਾਹੁੰਦੇ ਹੋ ਤਾਂ ਇਹ ਇੱਕ ਖਬਰ ਬੜੀ ਇੰਪੋਰਟੈਂਟ ਖਬਰ ਹੈ ਜੀ। ਸੋ ਇਸ ਇੰਪੋਰਟੈਂਟ ਖਬਰ ਨੂੰ ਸੁਣਾਉਣ ਵਾਸਤੇ ਮੈਂ ਤੁਹਾਡੇ ਕੋਲ ਪਹੁੰਚ ਚੁੱਕੀ। ਸੋ ਟੋਰਾਂਟੋ ਸਟੂਡੀਓ ਤੋਂ ਲਾਈਵ ਤੁਹਾਡੇ ਤੱਕ ਇਹ ਨਿਊਜ਼ ਪਹੁੰਚਾਈ ਜਾ ਰਹੀ ਹੈ। Aaj News Wala ਦੀ ਗੱਲ ਕਰੀਏ ਤਾਂ ਸਾਰੀ ਟੀਮ ਤੁਹਾਡੇ ਵਾਸਤੇ ਰੋਜ਼ ਕੋਈ ਨਾ ਕੋਈ ਨਵੀਂ ਤੇ ਵੱਡੀ ਖਬਰ ਇਸ ਚੈਨਲ ਤੇ ਲੈ ਕੇ ਆਉਂਦੀ ਹੈ। ਸੋ ਗੱਲ ਕਰਦੇ ਜੀ ਵਾਸ਼ਿੰਗਟਨ ਦੇ ਵਿੱਚ ਹੁਨਰਮੰਦ ਜਿਹੜੇ ਲੋਕ ਨੇ, ਜਿਹੜੇ ਹੁਨਰਮੰਦ ਲੋਕ ਨੇ, ਜਿਹੜੇ ਮਿਹਨਤੀ ਲੋਕ ਨੇ, ਉਹਨਾਂ ਨੂੰ ਅਮਰੀਕਾ ਦੇ ਵਿੱਚ ਪੱਕਾ ਹੋਣਾ ਤੇ ਪੱਕੇ ਹੋਣ ਵਾਸਤੇ ਇੱਕ ਗ੍ਰੀਨ ਕਾਰਡ ਦੀ ਜੇਕਰ ਗੱਲ ਕਰੀਏ ਉਹਦੀ ਬੜੀ ਜ਼ਰੂਰਤ ਰਹਿੰਦੀ ਹੈ। ਤੇ ਇਹ ਗ੍ਰੀਨ ਕਾਰਡ 12 ਸਾਲ ਦਾ ਇੱਕ ਵੱਡਾ ਟਾਈਮ, 12 ਸਾਲ ਦੀ ਪ੍ਰੋਪਰ ਮਿਹਨਤ ਤੋਂ ਬਾਅਦ ਇਹ ਜਿਹੜਾ ਗ੍ਰੀਨ ਕਾਰਡ ਸਾਡੇ ਲੋਕਾਂ ਤੱਕ ਪਹੁੰਚਦਾ ਹੈ। ਸੋ ਬਹੁਤ ਹੀ ਮੁਸ਼ਕਲਾਂ ਦੇ ਨਾਲ 12 ਸਾਲ ਦਾ ਕਠਿਨ ਜਿਹੜਾ ਕਿ ਇਹ ਸਫ਼ਰ ਹੈ, ਇਹ ਤੈਅ ਕਰਨ ਤੋਂ ਬਾਅਦ ਹੀ ਇਹ ਗ੍ਰੀਨ ਕਾਰਡ ਸਾਡੇ ਲੋਕਾਂ ਤੱਕ ਪਹੁੰਚਦਾ ਹੈ। ਤੇ ਹੁਣ ਤੁਹਾਨੂੰ ਦੱਸ ਦਈਏ ਕਿ 12 ਸਾਲ ਦਾ ਜਿਹੜਾ ਇੱਕ ਸਮਾਂ ਗ੍ਰੀਨ ਕਾਰਡ ਜਿਸ ਨੂੰ ਕਿਹਾ ਜਾਂਦਾ ਹੈ, ਇਹ ਗ੍ਰੀਨ ਕਾਰਡ ਸਥਾਈ ਜਿਹੜੀ ਕਿ ਤੌਰ ਤੇ ਰਹਿਣ ਦੀ ਇਜਾਜ਼ਤ। ਤਾਜ਼ਾ ਰਿਪੋਰਟ ਤੇ ਤਾਜ਼ਾ ਜਾਣਕਾਰੀ ਜੇਕਰ ਗੱਲ ਕਰੀਏ ਤਾਂ ਤਾਜ਼ਾ ਜਾਣਕਾਰੀ ਇਹ ਹੈ ਕਿ ਭਾਰਤੀਆਂ ਨੂੰ ਸਭ ਤੋਂ ਵੱਧ ਜਿਹੜੇ ਕਿ ਗ੍ਰੀਨ ਕਾਰਡ ਮਿਲਦੇ ਨੇ। ਸੋ ਭਾਰਤ ਅਵਲ ਹੈ, ਪਹਿਲੇ ਨੰਬਰ ਤੇ ਹੈ ਜੀ ਭਾਰਤ, ਜਿਸ ਨੂੰ ਕਿ ਗ੍ਰੀਨ ਕਾਰਡ ਮਿਲਦੇ ਨੇ। ਜੇ ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪੰਜਾਬੀਆਂ ਦੀ ਗੱਲ ਕਰੀਏ ਤਾਂ ਪੰਜਾਬੀਆਂ ਦੀ ਤਾਦਾਦ ਜ਼ਿਆਦਾ ਹੈ ਇਹ ਗ੍ਰੀਨ ਕਾਰਡ ਲੈਣ ਦੇ ਵਿੱਚ। ਸੋ 36,318 ਭਾਰਤੀ ਦੀ ਜੇਕਰ ਗੱਲ ਕਰੀਏ ਤਾਂ 36,318 ਭਾਰਤੀ ਨੂੰ ਜਿਹੜਾ ਕਿ ਸਥਾਈ ਜਿਹੜਾ ਕਿ ਨਿਵਾਸ ਦਾ ਰਹਿਣ ਦਾ ਟਿਕਾਣਾ ਹੈ, ਗ੍ਰੀਨ ਕਾਰਡ ਉਹ ਮਿਲ ਚੁੱਕਿਆ ਜੀ। ਇੱਕ ਵੱਡੀ ਖਬਰ ਹੈ ਜੀ। ਤੇ 27,799 ਨੂੰ ਕਾਨੂੰਨੀ ਰੂਪ ਦੇ ਵਿੱਚ ਜਿਹੜਾ ਕਿ ਇੱਥੇ ਰਹਿਣ ਦਾ ਇਹ ਅਧਿਕਾਰ ਯਾਨੀ ਕਿ ਗ੍ਰੀਨ ਕਾਰਡ ਮਿਲ ਚੁੱਕਿਆ ਹੈ। ਸੋ ਬੜਾ ਮੁਸ਼ਕਲਾਂ ਦੇ ਨਾਲ ਇਹ ਗ੍ਰੀਨ ਕਾਰਡ ਮਿਲਦਾ ਹੈ। ਤੇ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ 12 ਸਾਲ ਦਾ ਸਮਾਂ ਲੱਗਦਾ ਹੈ, 12 ਸਾਲ ਦੇ ਟਾਈਮ ਦੇ ਵਿੱਚ ਇਹ ਜਿਹੜਾ ਕਿ ਗ੍ਰੀਨ ਕਾਰਡ ਤੁਹਾਡੇ ਤੱਕ ਪਹੁੰਚਦਾ ਹੈ। ਸੋ ਹੁਣ ਇਸ ਤੋਂ ਬਾਅਦ ਗੱਲ ਕਰੀਏ, ਕਾਫੀ ਕਾਨੂੰਨ ਦੇ ਵਿੱਚ ਬਦਲਾਅ ਆ ਚੁੱਕੇ ਨੇ, ਕਾਫੀ ਚੇਂਜ ਹੋ ਚੁੱਕਿਆ ਹੈ। ਕਾਫੀ ਚੇਂਜ ਹੋਣ ਨਾਲ ਕਾਨੂੰਨ ਦੀ ਵੀ ਗੱਲ ਕਰੀਏ ਤਾਂ ਕਾਨੂੰਨ ਦੇ ਵਿੱਚ ਵੀ ਕਾਫੀ ਉਲਟਫੇਰ ਹੋਇਆ ਹੈ। ਤੇ ਗੱਲ ਕਰੀਏ HIB ਜਿਹੜਾ ਕਿ ਵੀਜ਼ਾ ਹੈ, H1B visa ਧਾਰਕਾਂ ਨੂੰ ਇਹ ਜਿਹੜਾ ਕਿ ਗ੍ਰੀਨ ਕਾਰਡ 2010 ਤੋਂ 2014 ਦੀ ਜੇਕਰ ਗੱਲ ਕਰੀਏ ਤਾਂ 36% ਰੋਜ਼ਗਾਰ ਆਧਾਰਿਤ ਕਾਰਡ ਜਿਹੜਾ ਕਿ ਇਹ HIB H1B, sorry H1B ਜਿਹੜਾ ਕਿ ਵੀਜ਼ਾ ਇਹ 2,22,000 ਲੋਕਾਂ ਨੂੰ ਮਿਲਿਆ ਸੀ। ਸੋ 2010 ਤੋਂ 2014 ਤੱਕ।
ਸੋ ਅੰਕੜਾ ਬੜਾ ਛੋਟਾ ਹੈ, ਲੇਕਿਨ ਹੁਣ ਦਾ ਆંકੜਾ ਜੇਕਰ ਗੱਲ ਕਰੀਏ ਤਾਂ ਕਾਫੀ ਵੱਡਾ ਅੰਕੜਾ ਹੈ। ਸੋ ਅਮਰੀਕਾ ਦੀ ਗੱਲ ਕਰੀਏ ਤਾਂ ਅਮਰੀਕਾ ਦੇ ਵਿੱਚ ਕਾਫੀ ਸੁਖਾਲਾ ਹੋਇਆ ਹੈ ਗ੍ਰੀਨ ਕਾਰਡ ਲੈਣਾ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਦੇ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਜੋ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ 2000 ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।